ਸਵਾਗਤ ਆ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਮੱਝ ਵਿਕਾਊ ਹੈ ਤੇ ਮੱਝ ਆ ਜਿਹੜੀ ਆਪਣੇ ਆਪ ਦੇ ਘਰੋਂ ਹੀ ਸਮਝੋ, ਬਹੁਤ ਵਧੀਆ ਠੰਡੀ ਸੀਲ ਆ ਤੇ ਘਰ ਦੀ ਕੋਈ ਝੋਟੀ ਆ। ਇਹ ਚੌਥਾ ਸੂਆ ਤੇ ਬਹੁਤ ਠੰਡੀ ਸੀਲ ਆ ਤੇ ਕੱਦ ਕਾਠ ਵੀ ਪੂਰਾ ਵਧੀਆ, ਹੈਵੀ weight ਦੀ ਆ। ਸਾਰੀ ਜਾਣਕਾਰੀ ਵੀ ਲੈ ਕੇ ਦੇਵਾਂ ਬਾਈ ਤੋਂ ਤੇ ਰੇਟ ਵੀ ਆ ਜਿਹੜਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ, ਮੋਬਾਈਲ ਨੰਬਰ ਵੀ ਲੈ ਕੇ ਦੇਵਾਂਗੇ। ਜਿਹੜੇ ਭਰਾ ਨੂੰ ਇਹ ਮੱਝ ਪਸੰਦ ਆਉਂਦੀ ਆ ਤਾਂ ਤੁਸੀਂ ਉਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਲਿਓ। ਤੇ ਅੱਜ ਕਰਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ।
ਮੇਰਾ ਨਾਮ ਅਮਰਪਾਲ ਸਿੰਘ ਜੀ, ਪਿੰਡ ਜਲਾਲ।
ਠੀਕ ਹੈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਸਤਾਨਵੇਂ ਅੱਠ ਸੌ ਦੋ ਇਕਾਹਠ ਨੌ ਛਿਆਲੀ।
ਠੀਕ ਹੈ ਜੀ, ਜਿਹੜੀ ਅੱਜ ਆਪਾਂ ਮੱਝ ਇਹ ਵਿਕਾਊ ਕਰਨੀ ਹੈ ਤੇ ਕਿੰਨਵਾਂ ਸੂਆ ਆਪਣਾ?
ਹਾਂਜੀ। ਇਹਦਾ ਚੌਥਾ ਸੂਆ ਜੀ।
ਠੀਕ ਹੈ ਜੀ, ਜਿਹੜਾ ਤੀਜੇ ਸੂਏ ਦਾ ਦੁੱਧ ਉਹ ਕਿੰਨਾ ਕੁ ਚੋਇਆ ਆਪਾਂ?
ਇਹਦਾ ਤਕਰੀਬਨ ਜੀ ਸੋਲਾਂ ਲੀਟਰ ਦੇ ਆਸ-ਪਾਸ ਦਿੱਤਾ ਹੈ।
ਠੀਕ ਹੈ ਜੀ, ਸੋਲਾਂ ਲੀਟਰ ਆਪਾਂ ਨੂੰ ਦਿੱਤਾ ਇਹਨੇ।
ਹਾਂਜੀ ਹਾਂ, ਸੀਲ ਠੰਡੀ ਬਹੁਤ ਹੈ ਜੀ।
ਠੀਕ ਹੈ ਜੀ,
ਜੇ ਮਰਜ਼ੀ ਦੋਨੇ ਪਾਸੇ ਜਾ ਕੇ ਗਾਈਆਂ ਗਾਈਆਂ ਦੀ ਤਰ੍ਹਾਂ ਜੇ ਮਰਜ਼ੀ ਚੋ ਲੈਣ।
ਠੀਕ ਹੈ ਜੀ, ਤੇ ਰੇਟ ਦੱਸ ਦਿਓ ਆਪਣਾ।
ਹਾਂਜੀ, ਇਹਦੇ ਹੱਥ ਮਾਰੀ ਉਹ ਹੁਣ ਨਹੀਂ ਕੋਈ ਵਿੱਚੋਂ।
ਹਾਂਜੀ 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 ਲਓ ਵੀ ਮਿੱਤਰੋ, ਪੂਰੀ ਠੰਡੀ ਸੀਲ ਆ, ਗਾਈਆਂ ਵਰਗੂ ਹੀ ਆ।
ਦੋਨੇ ਪਾਸੇ ਬਹਿ ਕੇ ਜੇ ਮਰਜ਼ੀ ਚੋਈ ਜਾਓ ਮੱਝ ਨੂੰ।
ਤੇ ਹੁਣ ਕਿੰਨੇ ਕੁ ਦਿਨ ਰਹਿੰਦੇ ਇਹਦੇ ਦਿਨ ਪੂਰੇ ਹੋਣ 'ਚ?
ਇਹਦੇ ਜੀ ਪੰਜ ਕੁ ਦਿਨ ਬਾਕੀ ਹੈ ਬਸ, ਪੰਜ ਸੱਤ ਦਿਨ।
ਠੀਕ ਹੈ ਜੀ, ਪੰਜ ਸੱਤ ਦਿਨ ਦਿਨ ਪੂਰੇ ਹੋਣ 'ਚ ਰਹਿੰਦੇ ਆ, ਕੋਈ ਉੱਤੇ ਵੀ ਲੈ ਜੂਗੀ ਜੀ।
ਹਾਂਜੀ ਹਾਂਜੀ ਹਾਂਜੀ, ਉੱਤੇ ਲੈ ਜਾਣਾ।
ਠੀਕ ਹੈ, ਰੇਟ ਵੀ ਦੱਸ ਹੀ ਦਿਓ ਵੀਡੀਓ 'ਚ।
ਰੇਟ ਜੀ ਇੱਕ ਚਾਲੀ ਆ।
ਠੀਕ ਹੈ, ਵਿੱਚੋਂ ਮਾਣ ਤਾਣ ਹੋ ਜੂਗਾ ਜੀ।
ਹਾਂਜੀ ਹਾਂ, ਕਰ ਦਿਆਂਗੇ।
ਲਓ ਵੀ ਮਿੱਤਰੋ, ਰੇਟ ਆ ਜਿਹੜਾ ਇੱਕ ਲੱਖ ਚਾਲੀ ਹਜ਼ਾਰ, ਵਿੱਚੋਂ ਮਾਣ ਤਾਣ ਕਰਨਗੇ ਬਾਈ ਤੇ ਤੋਰ ਕੇ ਦਿਖਾਉਣੇ ਆ ਤੁਹਾਨੂੰ।
ਤੋਰ ਕੇ ਦਿਖਾਈ।
ਇੱਧਰ ਨੂੰ ਲੈ ਚੱਲਿਓ। ਲਓ ਵੀ ਮਿੱਤਰੋ, ਚੈੱਕ ਕਰੋ ਮੱਝ, ਪੂਰੀ ਹੈਵੀ weight ਦੀ, ਠੰਡੀ ਸੀਲ।
ਹਲੇਗਾ।
ਤੋਰ ਲਓ, ਤੋਰ ਲਓ। ਦੇਖੋ ਜਿਹੜੇ ਭਰਾ ਨੇ ਬਰੀਡ ਤੇ ਕੰਮ ਕਰਨਾ ਬਈ, ਦੇਖੋ ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਅਮਰਪਾਲ ਐਂ ਮੋੜ ਦੀ।
ਫੈਟ ਵੀ ਦਸ ਜ਼ੀਰੋ ਆਉਂਦੀ ਹੈ ਜੀ ਸੱਜਰ ਸੂਈ।
ਠੀਕ ਆ, ਦਸ ਜ਼ੀਰੋ ਫੈਂਟ ਆਉਂਦੀ ਆ।
ਫੈਟ ਦੀ ਗਾਰੰਟੀ ਹੈ। ਹਾਂ ਹਾਂ।
ਲਓ ਬਈ, ਫੈਂਟ ਵੀ ਬਹੁਤ ਆ ਤੇ ਦੁੱਧ ਵੀ ਬਹੁਤ ਵਧੀਆ। ਦੇਖ ਸਕਦੇ ਹੋ ਤੁਸੀਂ, ਪੂਰੀ ਕੱਦ ਕਾਠ ਵਾਲੀ ਹੈਵੀ weight ਦੀ ਆ।
ਡੈਰੀ 'ਚ ਕਿਲੋ ਲੀਟਰ ਪਝੱਤਰ ਅੱਸੀ ਰੁਪਏ ਕਿਲੋ ਦੁੱਧ ਲੱਗਦਾ ਡੈਰੀ 'ਚ ਇਹਦਾ।
ਠੀਕ ਹੈ ਜੀ। ਲਓ ਵੀ ਡੈਰੀ 'ਚ ਵੀ ਕਹਿੰਦੇ ਪਝੱਤਰ ਤੋਂ ਲੈ ਕੇ ਅੱਸੀ ਰੁਪਈਆਂ ਦੇ ਵਿੱਚ ਵਿੱਚ ਦੁੱਧ ਲੱਗਦਾ ਰਿਹਾ ਬਾਈ ਕਹਿੰਦੇ, ਤੇ ਫੈਂਟ ਨੂੰ ਵੀ ਚੰਗੀ ਆ ਤੇ ਦੁੱਧ ਨੂੰ ਵੀ ਚੰਗੀ ਆ। ਇਹੋ ਜਿਹਾ ਪਸ਼ੂ ਬਹੁਤ ਘੱਟ ਨਿਕਲਦਾ, ਬਿਰਲੇ ਹੀ ਪਸ਼ੂ ਮਿਲਦਾ ਹੈ ਇੰਨੇ ਦੁੱਧ ਵਾਲਾ ਤੇ ਇੰਨੀ ਫੈਂਟ ਵਾਲਾ। ਕਰੋ ਚੈੱਕ, ਜਿਹੜੇ ਭਰਾ ਨੇ ਚੰਗੇ ਬਰੀਡ ਰੱਖਣੀ ਆ, ਜਿੱਥੇ ਚਾਰ ਪਸ਼ੂ ਸਾਂਭਣੇ ਉੱਥੇ ਇਹੋ ਜਿਹਾ ਪਸ਼ੂ ਦੋ ਸਾਂਭ ਲਓ ਤੇ ਚਾਰਾਂ ਦੇ ਬਰਾਬਰ ਆ। ਦੇਖੋ ਹਵਾਨਾ ਚੈੱਕ ਕਰੋ ਇੱਥੋਂ ਤੁਸੀਂ, ਹਜੇ ਤਾਂ ਇਹਨੇ ਬਾਈ ਤਿਆਰ ਕਰਨਾ ਸ਼ੁਰੂ ਕੀਤਾ, ਆਹ ਚੀਜ਼ ਤੋਂ ਹਵਾਨਾ ਸ਼ੁਰੂ ਹੁੰਦਾ। ਤੇ ਥਣ ਵੀ ਬਹੁਤ ਸੋਹਣੇ, ਕੱਲਾ ਕੱਲਾ ਥਣ ਲੱਗਿਆ ਵਾ। ਦੇਖੋ ਤੁਸੀਂ, ਚਾਰੇ ਥਣ ਇੱਕੋ ਜਿਹਾ ਤੇ ਪੂਰੀ ਵਧੀਆ ਕੱਦ ਕਾਠ ਵਾਲੀ ਮੱਝ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ।